ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟ ਲੈ ਕੇ ਆਏ, ਨਵੇਂ ਨਵੇਂ ਸੂਟ ਨੇ ਕਢਾਈਆਂ ਵਾਲੇ ਤੇ ਪ੍ਰਾਈਸ ਵੀ ਬਿਲਕੁਲ ਘੱਟ ਨੇ। ਸਾਰੇ ਸੂਟ ਬਹੁਤ ਪਿਆਰੇ ਨੇ। ਕੁਝ ਸੂਟ ਵਿੱਚ ਕੋਸਟਲੀ ਵੀ ਨੇ ਤੇ ਕੁਝ ਸੂਟ ਜਿਹੜੇ ਉਹ ਸਸਤੇ ਰੇਟਾਂ ਦੇ ਨੇ। ਆਹ ਵਾਲੇ ਸੂਟ ਜਿਹੜੇ ਚੱਲ ਰਹੇ ਨੇ, ਇਹ ਵਾਲੇ ਸੂਟ ਮਹਿੰਗੇ ਸੂਟ ਨੇ ਤੇ ਜਿਹੜੇ ਪਹਿਲਾਂ ਸੂਟ ਚੱਲਣ ਦੇ ਸੀ ਉਹ ਥੋੜ੍ਹੇ ਸਸਤੇ ਪ੍ਰਾਈਸ ਦੇ ਵਿੱਚ ਹੀ। ਬਹੁਤ ਹੀ ਸੋਹਣੇ ਸਾਰੇ ਸੂਟ ਨੇ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਜੇਕਰ ਤੁਸੀਂ ਖਰੀਦਣਾ ਹੈ ਤੇ ਦਿੱਤੇ ਗਏ ਨੰਬਰ ਤੇ ਸਕਰੀਨਸ਼ਾਟ ਲੈ ਕੇ ਤੇ ਆਪਣਾ ਮੈਸੇਜ ਜਿਹੜਾ ਤੁਸੀਂ ਕਰ ਸਕਦੇ ਹੋ ਤੇ ਸੂਟ ਸਿਲੈਕਟ ਕਰਕੇ ਤੇ ਉਹਦੀ ਸਾਰੀ ਡਿਟੇਲ ਜਿਹੜੀ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ, ਨੰਬਰ ਤੇ ਤੁਸੀਂ ਮੈਸੇਜ ਕਰਨਾ ਹੈ ਤੇ ਤੁਹਾਨੂੰ ਸੂਟ ਦੀ ਪੂਰੀ ਡਿਟੇਲ ਮਿਲ ਜੇਗੀ, ਕਿਹੜਾ ਕੱਪੜਾ ਹੈ, ਕਿੱਦਾਂ ਦਾ ਨਾਲ ਦੁਪੱਟਾ ਹੈ, ਕਿੱਥੇ ਕਿੱਥੇ ਕਢਾਈ ਹੈ, ਕਿੰਨਾ ਕੱਪੜਾ ਹੈ, ਸਾਰਾ ਕੁਝ ਤੁਹਾਨੂੰ ਸੂਟ ਦੇ ਬਾਰੇ ਜਿਹੜਾ ਆਪਾਂ WhatsApp message ਤੇ ਦੱਸ ਦੇਵਾਂਗੇ। ਬਹੁਤ ਹੀ ਪਿਆਰੇ ਸੂਟ ਨੇ, ਬਹੁਤ ਹੀ ਟਰੈਂਡੀ ਸੂਟ ਨੇ, ਕਲਰ ਜਿਹੜੇ ਸਾਰੇ ਹੀ ਬਹੁਤ ਹੀ ਪਿਆਰੇ ਨੇ, ਪਾਰਟੀ ਵੇਅਰ ਸੂਟ ਨੇ। ਅੱਗੇ ਜਿਵੇਂ ਵਿਆਹਾਂ ਦਾ ਸੀਜ਼ਨ ਆ ਰਿਹਾ ਆ ਤੇ ਸਾਰੇ ਸੂਟ ਉਹਨਾਂ ਲਈ ਬਹੁਤ ਹੀ ਸੋਹਣੇ ਨੇ। ਇਹ ਹਰ ਇੱਕ ਸੂਟ ਦੀ ਅਲੱਗ-ਅਲੱਗ ਤਰ੍ਹਾਂ ਦੀ ਕਢਾਈ ਆ, ਅਲੱਗ-ਅਲੱਗ ਜਿਹੜੇ ਡਿਜ਼ਾਈਨ ਬਣੇ ਨੇ, ਕੋਈ ਸੂਟ ਵੀ ਇੱਕ ਦੂਸਰੇ ਸੂਟ ਨਾਲ ਮੈਚ ਨਹੀਂ ਹੋ ਰਿਹਾ ਤੇ ਬਹੁਤ ਹੀ ਸਾਰੇ ਸੂਟ ਨੇ, ਬਹੁਤ ਸੋਹਣੇ ਸੂਟ ਨੇ। ਤੇ ਇਹਨਾਂ ਵਿੱਚੋਂ ਜੇਕਰ ਤੁਹਾਨੂੰ ਵੀ ਸੂਟ ਕੋਈ ਪਸੰਦ ਆਉਂਦਾ ਹੈ ਤੇ ਤੁਸੀਂ ਸਾਨੂੰ ਮੈਸੇਜ ਜ਼ਰੂਰ ਕਰਿਓ। ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਇਓ ਤਾਂ ਕਿ ਨਵੇਂ ਨਵੇਂ ਸੂਟ ਜਿਹੜੇ ਆ ਤੁਸੀਂ ਦੇਖ ਸਕੋ।